ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਧੰਨ ਧੰਨ ਬਾਬਾ ਮਸਤ ਰਾਮ ਜੀਆਂ ਦੀ ਕਿਰਪਾ ਸਦਕਾ 86ਵਾਂ ਹੋਲਾ ਮਹੱਲਾ ਮਨਾਇਆ ਜਾ ਰਿਹਾ ਏ। ਇਹ ਲੰਗਰ ਚਾਹ ਪਕੌੜਿਆਂ ਦਾ ਲੰਗਰ ਹੈ। 10ਵੀਂ ਵਾਰ ਅਸੀਂ ਚਾਹ ਪਕੌੜਿਆਂ ਦਾ ਲੰਗਰ ਲਾਇਆ ਏ। NRI ਵੀਰਾਂ ਦੇ ਸਹਿਯੋਗ ਦੇ ਨਾਲ, ਸਮੂਹ ਇਲਾਕਾ ਨਿਵਾਸੀ ਨੌਜਵਾਨ ਸਿੰਘ ਸਭਾ ਦੇ ਨਾਲ ਅਸੀਂ ਲਗਾ ਰਹੇ ਹਾਂ। ਬਹੁਤ ਹੀ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ ਧੰਨ ਧੰਨ ਬਾਬਾ ਮਸਤ ਰਾਮ ਜੀ ਦੀਆਂ। ਸਾਰੇ ਯੂਥ ਨੂੰ ਇਹੀ ਸੁਨੇਹਾ ਆ ਕਿ ਤਗੜੇ ਹੋ ਕੇ ਤਨ ਮਨ ਧਨ ਦੇ ਨਾਲ ਸੇਵਾ ਕਰੋ। ਜਿਨ੍ਹਾਂ ਵੀਰਾਂ ਨੇ ਆਪਣੀਆਂ ਕਮਾਈਆਂ ਚੋਂ ਮਾਇਆ ਭੇਜੀ ਹੈ, ਤੇ ਇਹਨਾਂ ਦਾ ਕੋਟਨ ਕੋਟ ਧੰਨਵਾਦ। ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਣ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਵੀਰ ਜੀ, ਕਿੰਨਾ ਸਾਲ ਹੋ ਗਏ ਤੁਹਾਨੂੰ ਇਹ ਸੇਵਾ ਨਿਭਾਉਂਦੇ ਹੋਏ?
ਸਾਨੂੰ ਵੀਰ ਜੀ 9ਵਾਂ ਸਾਲ ਆ ਤਕਰੀਬਨ। ਤੇ ਇਲਾਕਾ ਨਾਲ ਜਿੰਨੇ ਵੀ ਇਲਾਕੇ ਦੇ ਸੱਜਣ ਆ, ਵੀਰ ਆ, ਨੌਜਵਾਨ NRI ਵੀਰ, ਉਹਨਾਂ ਦੇ ਨਾਲ ਰਲ ਮਿਲ ਕੇ ਇਹ ਜੋ ਲੰਗਰ ਆ ਚਲਾ ਰਹੇ ਆ ਜੀ।
ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਲੰਗਰ ਦਾ ਤੇ ਹੋਰ ਵੀ ਸੇਵਾਵਾਂ ਜਿਹੜੀਆਂ ਤੁਸੀਂ ਕਰਦੇ ਪਏ ਜੇ, ਉਹਨਾਂ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਇਹੋ ਹੀ ਸੁਨੇਹਾ ਦੇਵਾਂਗੇ ਕਿ ਜੋ ਕਿ ਅੱਜ ਕੱਲ੍ਹ ਦਰਿਆ ਚੱਲਣ ਦਿਆ ਵਾ ਛੇਵਾਂ ਨਸ਼ੇ ਦਾ, ਉਹ ਤੋਂ ਦੂਰ ਹੋ ਕੇ ਤਗੜੇ ਹੋ ਕੇ ਹੰਭਲਾ ਮਾਰੀਏ, ਐਜੂਕੇਸ਼ਨ, ਮੈਡੀਕਲ ਤੇ ਚੰਗੀ ਇੱਕ ਸੇਧ ਦਈਏ ਆਉਣ ਵਾਲੇ ਸਮਾਜ ਨੂੰ। ਇਹੋ ਸੁਨੇਹਾ ਦੇਣਾ ਚਾਹਾਂਗੇ ਜੀ।
ਠੀਕ ਹੈ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।